ਹੈਲੋ ਹੈਲੋ ਹਾਂਜੀ ਸ਼ੁਕਰਾਂ ਸ਼ੁਕਰਾਂ ਵੀਰ ਜਿੱਦ ਤੂੰ ਜੀ ਫੋਨ ਚੱਕ ਲਿਆ ਮੇਰਾ ਨਹੀਂ ਨਹੀਂ ਬਿੱਟੂ ਜੀ ਜਦੋਂ ਤੂੰ ਫੋਨ ਕਰਦਾ ਮੈਂ ਚੱਕ ਹੀ ਲੇਣਾ ਮੈਂ ਕਦੀ ਦੱਸ ਕਈ ਵਾਰੀ ਹੁੰਦਾ ਫੋਨ ਇਧਰ ਉਧਰ ਹੁੰਦਾ ਜਾ ਕੇ ਕਈ ਵਾਰੀ ਯਾਰ ਪਿਛਲੇ 3 ਮਹੀਨੇ ਤੋਂ ਕਈ ਵਾਰੀ ਹੋਇਆ ਵਾ ਮੈਂ ਹੁਣ ਨੰਬਰ ਬਦਲ ਕੇ ਕੀਤਾ ਵੀਰੇ ਤੂੰ ਤਾਂ ਚੱਕਿਆ ਨਹੀਂ ਵੇਖ ਮੈਂ ਤੇਰੀ ਆਵਾਜ਼ ਤਾਂ ਪਛਾਣ ਲਿਆ ਨਾ ਬਿੱਟੂ ਦਾ ਨੰਬਰ ਬਿੱਟੂ ਦਾ ਨੰਬਰ ਹੈ ਤੇ ਬਿੱਟੂ ਨੂੰ ਗੋਲੀ ਮਾਰ ਦਿਓ ਨਹੀਂ ਗੋਲੀ ਘੱਟ ਮਾਰਨੀ ਭਰਾਵਾ ਤੁਹਾਡੇ ਵਰਗੇ ਯਾਰਾਂ ਦੋਸਤਾਂ ਦੀ ਤਾਂ ਲੋੜ ਹੈ ਆਪਾਂ हां जी मेनू ਤੁਹਾਡੇ ਵਰਗੇ ਯਾਰਾਂ ਦੋਸਤਾਂ ਦੀ ਲੋੜ ਨਹੀਂ ਮੈਨੂੰ ਪੈਸਿਆਂ ਦੀ ਲੋੜ ਆ ਮੈਨੂੰ ਪੈਸੇ ਦੇ ਦਿਓ ਕਿਹੜੇ ਪੈਸੇ ਹਾਂਜੀ ਕਿਹੜੇ ਪੈਸੇ ਮੈਂ ਕਿਹਾ ਪਾਜੀ ਉਹ ਹੀ ਬੇਨਤੀ ਕਰਕੇ ਜਿੱਦਾਂ ਮੈਂ ਹੁਣ ਤੁਹਾਡੇ ਤਰਲੇ ਕਰ ਰਿਹਾ ਹੰਦਿਆਂ ਤੂੰ ਉਦੋਂ ਮੈਨੂੰ ਤਿੰਨ ਚਾਰ ਫੋਨ ਕੀਤਾ ਸੀ ਵੀ ਇਹ ਯਾਦ ਕਰ ਅਛਾ ਛਾ 15 1500 ਰੁਪਿਆ ਜਿਹੜਾ 2.5 ਸਾਲ ਜਿਲਾ ਲਿਆ ਪਾਜੀ ਪੰਤ 2.5 ਦਾ ਇਹ ਨਹੀਂ ਸਾਢੇ 3 ਸਾਲ ਪਹਿਲਾਂ ਅੱਛਾ ਨਹੀਂ ਪਰ ਮੈਨੂੰ ਯਾਦ ਹੈ ਯਾਰ ਮੈਂ ਭੁੱਲਿਆ ਥੋੜੀ ਆ ਮੈਂ ਦੇਣਦਾਰ ਆ ਤੇਰਾ ਮੈਂ ਮੈਂ ਮਨਾ ਥੋੜੀ ਗੱਤਾਂ ਵੀਰੇ ਕਦੋਂ ਪ੍ਰਚਾਰ ਕੇ ਲੇਖੇ ਪੂਰੇ ਕਰ ਰਹੇ ਨੇ ਤੂੰ ਨਹੀਂ ਨਹੀਂ ਬ੍ਰਦਰ ਬੱਜ ਜਦੋਂ ਮੇਰਾ ਇੱਥੇ ਤਾਂ ਉਹ ਮੈਨੂੰ ਚਾਹੀਦਾ ਵੀਰੇ ਮੈਂ ਤੈਨੂੰ ਕੌਣ ਫੋਨ ਕਿਉਂ ਕਰਨ ਨਿਆ ਓ ਯਾਰ ਪਤਾ ਕੀ ਐ ਮਹੀਨੇ ਨਾ ਜੇ ਸੋਨੂੰ ਤੈਨੂੰ ਮੈਂ ਫੋਨ ਤਾਂ ਕਰਦਾ ਵੀਰੇ ਮੈਨੂੰ ਪੈਸੇ ਚਾਹੀਦੇ ਮੈਨੂੰ ਪਤਾ ਤੈਨੂੰ ਚਾਹੀਦੇ ਆ ਯਾਰ ਜਦੋਂ ਮੈਂ ਤੇਰੇ ਨਾਲ ਥੋੜਾ ਜਿਹਾ ਤਕਤਤਲਾ ਹੁੰਨਾ ਤੂੰ ਨੰਬਰ ਚੇਂਜ ਕਰ ਲੈ ਨਾ ਆ ਹੁਣ ਕਿਸੇ ਹੋਰ ਤੋਂ ਮੰਨੇ ਤੋਂ ਨੰਬਰ ਲੈ ਕੇ ਕਿਸੇ ਹੋਰ ਨੰਬਰ ਤੋਂ ਤੈਨੂੰ ਫੋਨ ਕਰਨ ਦੇ ਆ ਮੈਂ ਯਾਰ ਸੱਚਾ ਲੱਗਦਾ ਦੱਸ ਨਹੀਂ ਮੈਂ ਮਨਾ ਥੋੜੀ ਜੀ ਤੇ ਮੈਂ ਕਦੋਂ ਮਨਾ ਕਰਨ ਦੇ ਮੈਂ ਨਹੀਂ ਦੇਣੀ ਮੈਂ ਇੱਕ ਵਾਰੀ ਵੀ ਤੈਨੂੰ ਕਦੀ ਕਿਹਾ ਮਨੇ ਵੀ ਨਹੀਂ ਹੈ ਮਨਾ ਨਹੀਂ ਕਰਦਾ ਤੂੰ ਮੈਂ ਹੈਲੋ ਹੈਲੋ ਹਾਂਜੀ ਸ਼ੁਕਰ ਆ ਸ਼ੁਕਰ ਵੀ ਜੀ ਤੁਸੀਂ ਫੋਨ ਚੱਕ ਲਿਆ ਮੇਰਾ ਨਹੀਂ ਨਹੀਂ ਬੇਟੂ ਜਦੋਂ ਤੁਸੀਂ ਫੋਨ ਕਰਦਾ ਮੈਂ ਚੱਕ ਹੀ ਲੈਣਾ ਮੈਂ ਕਦੀ ਦੱਸ ਕਈ ਵਾਰੀ ਹੁੰਦਾ ਫੋਨ ਇਧਰ ਉਧਰ ਹੁੰਦਾ ਜਾ ਕੇ ਕਈ ਵਾਰੀ ਯਾਰ ਇਹ ਪਿਛਲੇ 3 ਮਹੀਨੇ ਤੋਂ ਕਈ ਵਾਰੀ ਹੋਇਆ ਵਾ ਮੈਂ ਹੁਣ ਨੰਬਰ ਬਦਲ ਕੇ ਕੀਤਾ ਵੀਰੇ ਤੂੰ ਤਾਂ ਚੱਕਿਆ ਨਹੀਂ ਵੇਖ ਮੈਂ ਤੇਰੀ ਆਵਾਜ਼ ਤਾਂ ਪਛਾਣ ਲਿਆ ਨਾ ਬਿੱਟੂ ਦਾ ਨੰਬਰ ਬਿੱਟੂ ਦਾ ਨੰਬਰ ਹੈ ਤੇ ਬਿੱਟੂ ਨੂੰ ਗੋਲੀ ਮਾਰ ਦਿਓ ਨਹੀਂ ਗੋਲੀ ਘੱਟ ਮਾਰਨੀ ਭਰਾਵਾ ਤੁਹਾਡੇ ਵਰਗੇ 11 ਦੋਸਤਾਂ ਦੀ ਤਾਂ ਲੋੜ ਹੈ ਆਪਾਂ ਨੂੰ ਹਾਂਜੀ ਮੈਨੂੰ ਤੁਹਾਡੇ ਵਰਗੇ 11 ਦੋਸਤਾਂ ਦੀ ਲੋੜ ਨਹੀਂ ਮੈਨੂੰ ਪੈਸਿਆਂ ਦੀ ਲੋੜ ਆ ਮੈਨੂੰ ਪੈਸੇ ਦੇ ਦਿਓ ਕਿਹੜੇ ਪੈਸੇ ਹਾਂਜੀ ਕਿਹੜੇ ਪੈਸੇ ਮੈਂ ਕਿਹਾ ਭਾਜੀ ਉਹ ਹੀ ਬੇਨਤੀ ਕਰਕੇ ਜਿੱਦਾਂ ਮੈਂ ਹੁਣ ਤੁਹਾਡੇ ਤਰਲੇ ਕਰ ਦਿੰਦੇ ਆ ਤੂੰ ਉਦੋਂ ਮੈਨੂੰ ਤਿੰਨ ਚਾਰ ਫੋਨ ਕੀਤਾ ਸੀ ਵੀ ਇਹ ਯਾਦ ਕਰ ਅਛਾ ਛਾ 1500 1500 ਰੁਪਿਆ ਜਿਹੜਾ ਢਾਈ ਸਾਲ ਪਹਿਲਾਂ ਸੀ ਭਾਜੀ ਢਾਈ ਢਾਈ ਨਹੀਂ ਸਾਢੇ 3 ਸਾਲ ਪਹਿਲਾਂ ਅੱਛਾ ਨਹੀਂ ਪਰ ਮੈਨੂੰ ਯਾਦ ਹੈ ਯਾਰ ਮੈਂ ਭੁੱਲਿਆ ਥੋੜੀ ਆ ਮੈਂ ਦੇਣਦਾਰ ਆ ਤੇਰਾ ਮੈਂ ਮੈਂ ਮਨਾ ਥੋੜੀ ਗੱਤਾ ਵੀ ਦੇ ਕਦੋਂ ਪ੍ਰਤੀਆਗਿ ਲੇਖੇ ਪੂਰੇ ਕਰ ਰਹੇ ਏ ਤੂੰ ਨਹੀਂ ਨਹੀਂ ਬ੍ਰਦਰ ਬਾਜ ਜਦੋਂ ਮੇਰਾ ਇੱਥੇ ਤੇ ਮੈਨੂੰ ਚਾਹੀਦਾ ਵੀਰੇ ਮੈਂ ਤੈਨੂੰ ਕੌਣ ਫੋਨ ਕਿਉਂ ਕਰੰਦਿਆਂ ਓ ਯਾਰ ਪਤਾ ਕੀ ਐ ਮਹੀਨੇ ਨਾ ਜੇ ਤੈਨੂੰ ਮੈਂ ਫੋਨ ਤਾਂ ਕਰਦਾ ਪਿਆ ਵੀਰੇ ਮੈਨੂੰ ਪੈਸੇ ਚਾਹੀਦੇ ਮੈਨੂੰ ਪਤਾ ਤੈਨੂੰ ਚਾਹੀਦਾ ਯਸ ਤੂੰ ਮੈਂ ਤੇਰੇ ਨਾਲ ਥੋੜਾ ਜਿਹਾ ਤੱਤਾ ਤੱਲਾ ਹੁੰਨਾ ਤੂੰ ਨੰਬਰ ਚੇਂਜ ਕਰ ਲੈ ਨਾ ਆ ਹੁਣ ਕਿਸੇ ਹੋਰ ਤੋਂ ਬੰਦੇ ਤੋਂ ਨੰਬਰ ਲੈ ਕੇ ਕਿਸੇ ਹੋਰ ਨੰਬਰ ਤੋਂ ਤੈਨੂੰ ਫੋਨ ਕਰਨਦਿਆਂ ਮੈਂ ਯਾਰ ਸੱਚਾ ਲੱਗਦਾ ਦੱਸ ਨਹੀਂ ਮੈਂ ਮਨਾ ਥੋੜੀ ਕੀ ਤੇ ਮੈਂ ਕਦੇ ਮਨਾ ਕਰਨ ਮੈਂ ਨਹੀਂ ਦੇਣੀ ਮੈਂ ਇੱਕ ਵਾਰੀ ਵੀ ਤੈਨੂੰ ਕਦੀ ਕਿਹਾ ਮਨੇ ਨਹੀਂ ਦਿੰਦਾ ਵੀ ਨਹੀਂ ਮੈਂ ਨਾ ਨਹੀਂ ਕਰਦਾ ਤੂੰ ਮੈਂ